ਚੱਲ ਚੱਲ, ਜਾਣ ਦੇ, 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 ਜਾਣ ਦੇ। ਆ ਰੋਕ ਲੈ ਓਏ। ਚੱਲ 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 ਚੱਲ। ਵਾਹੀਂ ਰੋਕ ਲੈ। ਦੇਖੋ ਜੀ ਪਨੀਰੀ ਆਪਣੀ, ਇਹ ਬੀਜੀ ਦੀ ਆਪਾਂ ਨੇ ਵੀਹ ਤਰੀਕ ਨੂੰ, ਬਹੁਤ ਵਧੀਆ ਜੰਮੀ ਪਨੀਰੀ। ਤੇ ਬਾਕੀ ਪਾਣੀ ਪਾ ਦਈਏ ਮੈਂ ਕਿਹਾ ਪਤ ਪਤਲਾ ਜਿਹਾ। ਤੇ ਰਾਤ ਬੀਜੀ ਆਪਾਂ ਨੇ ਦੋ ਥੈਲੀਆਂ, ਬਾਕੀ ਤੇ ਪਰਲੇ ਕਿਆਰੇ ਮੈਂ ਪਰਸੋਂ ਬੀਜੀਆਂ ਦੀਆਂ, ਵਧੀਆ ਜੰਮ ਰਹੀ ਉਹ ਵੀ, ਬਹੁਤ ਸੋਹਣੀ। ਇਹ ਈਮਾ ਥੋੜੀ ਜਿਹੀ ਹਲੇ ਉਦਣ ਜਿੱਦਣ ਬੀਜੀ ਦੀ ਆਪਾਂ ਨੇ ਅਗਲੇ ਦਿਨ ਤੂਫਾਨ ਜਿਹਾ ਚੱਲ ਗਿਆ ਤਾਂ ਖੈਰ ਪਾਣੀ ਭਰਿਆ ਵਾ ਤਾਂ ਬਚਾਅ ਹੋ ਗਿਆ। ਬਹੁਤ ਵਧੀਆ ਜੰਮੀ ਵੀ ਦੇਖੋ, ਐਨ ਇੱਕ ਸਾਰ ਹੈ। ਬਾਕੀ ਉੱਠਾ ਉਠਾਓ ਵੀ ਠੀਕ ਹੈ ਜੀ, ਹਿਸਾਬ ਤੇ ਲੱਗਦਾ ਪਨੀਰੀ ਮੇਰੇ ਖਿਆਲ ਤੇ ਵੀਹ ਕੁ ਦਿਨ ਮੈਂ ਤਿਆਰ ਹੋ ਜਾਵੇ ਜੇ ਲਾਣੀ ਹੋਵੇ ਬੰਦੇ ਨੇ। ਦਸ ਤਰੀਕ ਨੂੰ ਕਰ ਦਵਾਂ ਤਿਆਰ। ਓ ਦੇਖ ਲੈ, ਦਸ ਤਰੀਕ ਨੂੰ ਲਾਣੇ ਕੀ ਹੋ ਜਾਏਗੀ ਜੇ ਕਹੇ ਤੂੰ। ਹੂੰ ਦੇ ਮੈਂ ਛਾਣਾ ਜਾ ਅੱਜ ਰੇਹ ਦਾ, ਇਹ ਫਨਕਾਰੇ ਮਾਰੇਗੀ ਬਿਨਾਂ ਹੀ ਰੇਹ ਤੇ ਮਾਰੀ ਫਨਕਾਰੇ ਹੈਂ। ਹੱਦੀ ਵੀ ਭਰ ਜਾਏਗੀ, ਹੱਦੀ ਮੈਂ ਨਿਕਲ ਰਿਹਾ ਪਾਣੀ ਥੋੜਾ ਥੋੜਾ। ਨਹੀਂ ਸੱਜਰੀ ਸਵੇਰ, ਟਾਈਮ ਹੋ ਗਿਆ ਸੱਤ ਦਾ ਬਈ, ਸੱਤ ਵੱਜ ਗਏ। ਸਵੇਰੇ ਸਵੇਰੇ ਮੈਂ ਕਿਹਾ ਚੱਲ ਪਾਣੀ ਪਾ ਦਈਏ ਪਨੀਰੀ ਮਾ। ਬਾਕੀ ਉਹਦਾ ਤਾਰਿਆ ਆਪਾਂ ਨੇ ਪਾਣੀ ਥੋੜਾ ਜਿਹਾ ਥਾ ਇਸ ਮੈਂ ਕਹਿ ਰਿਹਾ ਜਿਹੜੇ ਮੈਂ ਰਾਤ ਬੀਜੀ ਹੈ ਸੰਝ ਖਾਲੀ ਕਰਦੇ ਇਹਨੂੰ। ਫਿਰ ਅੱਗੇ ਮੌਸਮ ਵੀ ਖਰਾਬ ਦੱਸਿਆ ਵਾ, ਛੇਤੀ ਹਵਾ ਲੱਗੂਗੀ, ਛੇਤੀ ਤੂਆ ਜੜ ਪਾ ਕੇ ਜਲਦੀ ਬਣੂਗੀ। ਜਿੰਨੀ ਹਵਾ ਲੱਗੂਗੀ ਉਨੀ ਛੇਤੀ ਚਲਾ ਪਨੀਰੀ ਹੈ ਵੀ। ਵੈਸੇ ਤਾਂ ਜੇ ਪਾਣੀ ਨਾ ਵੀ ਹੋਇਆ ਨਾ ਗਾਰੇ ਮੰਗੇਰ ਦੇ ਵਧੀਆ ਰਹਾ, ਗਾਰੇ ਮੰਗੇਰੀ ਵੀ ਵੀ ਮੀਂਹ ਮੂੰਹ ਨਾਲ ਮੌਸਮ ਨਾ ਖਰਾਬ ਹੋਇਆ ਬਸ, ਕੋਈ ਦਿੱਕਤ ਨਹੀਂ ਹੈ। ਨੱਕਾ ਲਾ ਦੇ ਥੋੜਾ ਸਵਾਰ ਕੇ।
ਬਾਕੀ ਭਈਏ ਆ ਗਏ ਅੱਜ ਬਈ, ਕਰਦੇ ਰੇਹ ਦਾ ਕੰਮ ਚਾਲੂ। ਉਰਾਂ ਤਾਂ ਗਿੱਲੇ ਆ ਖੇਤ, ਇਹ ਦੇਖੋ। ਬਾਕੀ ਪਰਲੇ ਖੇਤਾਂ ਮਾ ਕਰਾਲੀ ਵਾਲਿਆਂ ਮਾ ਚੱਲਦਾ ਹੋ ਜੂਗਾ ਕੰਮ, ਉਧਰ ਛੋਟੀ ਹੈ ਨਾ ਧਰਤੀ, ਛੋਟੇ ਛੋਟੇ ਹੈ ਮਾ ਪਾ ਲੈ ਮਾ ਇਤਨੇ। ਚੱਲ ਪੰਜ ਬੰਦੇ ਆਏ ਆ, ਇੱਕ ਹੋਰ ਆ ਜਾਏਗਾ ਲੰਗਰੀ, ਛੇ ਹੋ ਜਾਣਗੇ ਜੇ ਆ ਗਿਆ। ਬਾਕੀ ਚਲੋ ਕਿੱਲੇ ਕਮਾ ਤਾਂ ਪਾਉਂਗੇ ਹੀ, ਪੰਜ ਕੁ ਟਰਾਲੀਆਂ ਦਾ ਗੇਰੇ ਦਊਂਗੇ। ਬਸ ਫਿਰ ਗਿਆ ਪਤ ਪਤਲਾ ਜਿਹਾ ਸਮ ਬੰਦ ਕਰਦੇ ਆ। ਨਹੀਂ ਹੈ ਹੂੰ ਨਾ ਜਾਊਂਗਾ ਇਹਨਾਂ ਬੰਦ ਭਰ ਜਾਏਗਾ ਉਹ। ਉਹਦੀ ਵੀ ਭਰ ਗਈ, ਬਾਹਰ ਲੱਗ ਨਹੀਂ ਹੁਣ ਪਾਣੀ। ਚਲੋ ਕਰ ਦਈਏ ਬੰਦ। ਸੁਖਮਨ ਸਿੰਘ ਦੇਖੋ ਕਿੱਥੇ ਚੜਿਆ ਬੈਠਾ ਹੈਂ। ਚਿਕਨੇ ਚਿਕਨੇ है, मिट्टी निकाल दे करो। है इसमें यही थोड़ा एक टिप्पर में था ना, निकाल दे करो वो डाला। खेत में कोई फायदा नहीं उसका, खेत में तो मिट्टी है ही है। ये ना दस टिप्पर था, दस एक ढेर में, उसमें ना फिर बाद में इकट्ठा किया ना जब लास्ट टिप्पर में उसमें आए हैं।
मान गया एक टिप्पर में तो है, लेकिन चार पाँच चारे पासे हो गया फिर।
और बस उसने इकट्ठा किया ना, ढेरी लगाया, वो एक दो टिप्पर में आ गया बस।
रहना चाहिए।
आगे फिर वो अलग था गिरा हुआ खाद, ये यहाँ दस टिप्पर अलग था, उसमें गिरा। यही है बीच में जहाँ तू खड़ा है ना, ये ऊपर ऊपर उसमें कुछ ये इधर को थोड़ा। ਬਾਕੀ ਪੜੋਸੀਆਂ ਨੇ ਛੱਡ ਰੱਖਿਆ ਪਾਣੀ, ਦੇਖੋ ਖੇਤਾਂ ਮਾ ਠੰਡੀ ਕਰ ਰਹੇ ਧਰਤੀ। ਉਹ ਦੇਖੋ ਕਹਿੰਦਾ ਭਗਵੰਤ ਮਾਨ ਕੇ ਧਰਤੀ ਠੰਡੀ ਕਰ ਰਹੇ ਆ। ਲੈ ਹੈ ਛੋਟੂ। ਹੈ ਪਾਣੀ ਹੈ।
ਹੂੰ ਆ ਰਿਹਾ ਖਿੱਚਦਾ। ਹੂੰ ਲੈ ਗਿੱਲੇ ਮਾ ਖਿੱਚਦਾ, ਦੇਖ ਲਓ ਬਈ, ਚਿਕੜੀ ਹੋਈ ਬਈ। ਨਾਲੇ ਫੋਰ ਬਾਈ ਫੋਰ ਦਾ ਫੋਰ ਬਾਈ ਫੋਰ ਹੀ ਹੈ। ਚੱਲਦੇ ਹੁਣ ਆਪਾਂ ਕਰਾਲੀ ਵਾਲੇ ਖੇਤਾਂ ਮਾ ਬਾਈ, ਉਧਰ ਹੀ ਦੇਖਦੇ ਆ ਜਾ ਕੇ ਝੱਟ ਫਿਰ। ਹੁਣ ਪੂਰਾ ਤਾਂ ਜ਼ਿਆਦਾ ਗਿੱਲੇ ਆ, ਪਰਾਂ ਸਿਉਟੇ ਆ ਖੇਤ, ਚੱਲ ਜੇਗਾ ਕੰਮ। ਚੱਲ ਫਿਰ ਜਵਾਨਾ। ਹੂੰ ਹੂੰ ਚਲਿਏ ਸਰਦਾਰ ਜੀ। ਅੱਗੇ ਲੈ ਬਸ ਪਾ ਦੇ ਰੇਸ ਦੇ ਲੈ ਪੂਰੀ। ਓ ਚੱਲ ਚੱਲ, ਜਾਣ ਦੇ, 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 ਜਾਣ ਦੇ। ਬਾਹਰ ਰੋਕ ਲੈ। ਓ ਚੱਲ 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 ਚੱਲ, ਵਹੀਂ ਰੋਕ ਲੈ। ਹਾਂ, ਮੈਂ ਨਹੀਂ ਕਹਿ ਰਿਹਾ, ਦੋ ਦੋ ਹੀ ਪਾ ਕੇ ਰੱਖਾਂ।
ਦੋ ਗੇੜੇ ਮਰਵਾ ਲੈ। ਦੋ ਗੇੜੇ ਮਾਰ।
ਜਾਂ ਤਾਂ ਇਹ ਫਾਂਟ ਛੱਡ ਲੈਂਦਾ ਪਰਾਂ, ਜਾਂ ਪਿੱਛੇ ਲੈ ਕੇ ਥੋੜੀ ਲਾ ਕੇ ਲਾ ਲੈ। ਕਿਉਂ?
ਪਤਾ ਕਿਆ ਰਹਿ ਜਾਏਗੀ।
ਹਾਂ।
ਕਰ ਲੇਂਗੇ ਨਾ ਉਹਨੂੰ।
ਆਹ ਵਹੀ ਕਹਿ ਰਿਹਾ, ਜਾਂ ਤਾਂ ਇੱਕ ਫਾਂਟ ਛੋੜ ਲੈ।
ਘੁੰਮ ਜਾਏਗੀ ਨਾ ਉਹ ਫੇਰ।
ਫਾਂਟ ਛੋੜ ਲੈ ਇੱਕ।
ਪੂਰਾ ਫਾਂਟ ਛੋੜ ਦੇ, ਪਰਾਂ ਨਾ ਕਰਵਾਈਏ।
ਇੱਕ ਪੂਰਾ ਇੱਕ ਪੂਰਾ ਛੋੜ ਲੈ ਫਾਂਟ, ਇੱਕ ਮਰੋੜੀ ਮਾ ਵੀ ਫਾਂਟ ਛੋੜ ਲਈ ਸਿਰਫ, ਇੱਕ ਪਰਾਂ ਵੀ ਛੋੜ ਲਈ ਜਾ।
ਬਾ ਬੈਠ ਤੋ ਇਸ ਪਾ।
ਹੈਂ, ਆਓ ਇਹਨੂੰ ਧਰਿਆ ਖੋਲੋ ਡਾਲਾ।
ਥੋੜਾ ਅੱਗੇ ਹੀ ਕਰ ਲੈ, ਪੂਰਾ ਢੇਰੀ ਲੱਗ ਜਾਏਗੀ ਨਹੀਂ।
मैं नहीं कर रहा ये पर ट्रैक्टर पर ना दूसरे पर लेकर ना महा में मार दे कितने पीलर थोड़े थोड़े लेकर हाँ तक ना ऐसा हो जाएगा या फिर नहीं सा नहीं तो नहीं सख्त हो
ਹਾਂ ਪਿੱਲਰ। ਅਰੇ ਉਹ ਭੈਣ ਚੋ ਦੁੱਕਾ ਸੀਐਲ ਘੱਟ ਹੈ, ਉਹ ਬ੍ਰੇਕ ਨਹੀਂ ਠਾਰਾ, ਰੂਟਾਵੇਟਰ ਜੁੜਿਆ ਖੜਿਆ ਭੈਣ ਚੋਦ।
नहीं या तो नहीं नहीं सख्त हो
ये नहीं जा रहा
ਹੈਂ ਯਾ ਇਹਨੂੰ ਖੜਾ ਕੇ ਟਰਾਲੀ ਨਹੀਂ ਸੀ ਗੱਲ ਮਾਰਦੇ ਟਿੱਲਰ ਪਾ ਕੇ।
जाएगा, नहीं हो जाएगा, नहीं तो नहीं तो नहीं हो जाएगा अपना सख्त हो शाम तक
ਪਸ਼ ਪਸ਼ ਬਣੀ ਨਾ ਚੱਲ ਰਹੀ ਨਹੀਂ ਤਾਂ ਇਹ ਤਾਂ ਇਸ ਮਨ ਤੋਂ ਕੱਲਾ ਵੀ ਖਾਂ ਚੱਲਿਆ ਵਗਾ ਤੋਂ ਲੀਕ ਜੰਮ ਗਈ ਤੋਂ ਕਿਉਂ ਇਤਨ ਰੁਕਦੀ ਹੈ।
ना
आराम लगे तो जमान लगे
ਖੁੰਝੇ ਨਹੀਂ ਪਤਾ ਕਿਆ ਉੱਥੇ ਨਾ ਉਹ ਭੈਣ ਚੋਦ ਉਸ ਤਾਂ ਪਹਿਲਾਂ ਗਿੱਲਾ ਦਾ ਪਾਣੀ ਦਿਆ ਪਤਾ ਇੰਨਾ ਉਸ ਉੱਥੇ ਮਿੱਟੀ ਠਾਈ ਵੀ ਤਿੰਨਾ, ਉਹ ਮਿੱਟੀ ਠਾਈ ਵੀ ਤਿੰਨਾ
जो खुल ना थोड़ी सी सुक्की ही मिट्टी गिर जाएगी वहां ये ऐसे ऐसे गया तो इधर ट्राली जागी ना एक दो गेड़ा मारती है इसका
ਜੰਮ ਗਈ ਉਦੋਂ ਜੰਮ ਗਈ ਪੂਰਾ ਢੇਰੀ ਲੱਗੀ ਤੇ। ਚੱਲ ਲਓ ਜੀ ਦੋਵਾਂ ਗੱਲ ਦੇ ਰਹੇ ਫਿਰ ਗੇੜਾ ਪਾ ਕੇ ਬਈ ਥੋੜਾ ਖੇਤ ਹੈ ਨਰਮ। ਗੇਰੀ ਜਾਓ ਗੇਰੀ ਜਾਓ ਦਮਾਦਮ ਗੇਰੀ ਜਾਓ ਦਮਾਦਮ। थोड़ा गिल्ला है ना, स्पीड में चलेगा। दमादम गिरी जाओ। ठीक ही रहा, चली चलो। चढ़ा दो खा चढ़ा दो। चल गया घर, चल गया काम, इसमें नहीं दबेगा हैं।
अब खाली हो गया तो चलेगा।
बस इस ट्राली में पता लग जाएगा ना, फिर चलता रहेगा काम। धूप भी लग जाएगा ना कुछ। आओ वे केड़ा छोड़ लिए पर ਉਰੇ ਰੱਖ, ਉਰੇ ਰੱਖ।
एक गेड़ा छोड़ दियो।
ਹਾਂ, ਪਾਣੀ ਮਾ ਨਹੀਂ ਖਰਾਬ ਹੁੰਦੀ, ਪਾਣੀ ਮਾ ਨਹੀਂ ਖਰਾਬ ਹੁੰਦੀ। ਮੈਂ ਵੀ ਉਦਣੇ ਬੋਈ ਤੀ ਇੱਕ ਦਿਨ ਪਹਿਲਾਂ, ਮੈਂ ਵੀ ਇੱਕ ਦਿਨ ਪਹਿਲਾਂ ਬੋਈ ਤੀ।
ਤੂਫਾਨ ਤੇ ਮਨ ਦੋ ਦਿਨ ਕੋਈ ਤੂਫਾਨ ਆਇਆ।
ਪਾਣੀ ਮਾ ਨਹੀਂ ਕੁਛ ਵੀ ਵਿਗੜਦਾ, ਪਾਣੀ ਹੋਇਆ ਨਾ ਐ।
अपन जो तमन ने ना पानी होता उसमें ना गिल्ली होती थोड़ा। दस बजे तक सूख बह गया उसका, कम है क्या पानी पता फिर पानी में ना इंजन जल्दी गई नहीं है वह। ज्यादा पानी में तो पानी लाना
ਨਾ ਨਾ, ਕੁਛ ਨਹੀਂ ਹੁੰਦਾ।
उस करता।
ਤਲੇ ਤੱਕ ਨਹੀਂ ਪਾਣੀ ਫਿਰ ਹਿੱਲਦਾ ਹੈ, ਉੱਪਰ ਉੱਪਰ ਹਿੱਲੀ ਜਾ। ਮਰਪਾ ਇਕੱਠੀ ਹੋ ਜਾਂਦੀ ਨਹੀਂ ਜੇ ਪ- ਪਾਣੀ ਭਰਿਆ ਵਾ ਤਾਂ ਪੂਰਾ, ਕੋਈ ਦਿੱਕਤ ਨਹੀਂ ਹੈ। ਗੇਰ ਰਹੇ हैं जी ਖਾਦ ਗੰਨੇ ਮਾ, ਯੂਰੀਆ ਅਰਜੈਂਟ। ਇੱਧਰ ਬੁਗਲੇ ਰਾਜਾ ਜੀ ਚੁਗ ਰਹੇ हैं ਟਿੱਡੀ ਭੁਣਕੀਆਂ। ਇਹ ਵੀ ਮਿੱਤਰ ਪੰਛੀ ਹੈ ਜ਼ਿਮੀਦਾਰ ਦਾ ਬਈ। ਟਿੱਡੀ ਭੁਣਕੀ ਸਭ ਚੁਗਦੇ ਖੇਤ ਮਾ ਤੇ, ਸੁੰਡੀ ਸੁੰਡੀ ਕੋਈ ਵੀ, ਕੋਈ ਟਿੱਡਾ, ਛੋਟੇ ਮੋਟੇ ਤਾਂ ਸੱਪ ਨੂੰ ਵੀ ਨਿਗਾਰ ਜਾ ਆਇਓ। ਚਲੋ ਫਿਰ ਮਾਰੀਏ ਜ਼ੋਰ, ਚੱਲ ਗਿਆ ਫਿਰ। ਐ ਛੋਟੂ, लगाइए जोर फिर दोनों जोर के टोचन है। यार चलाएगा ट्रैक्टर, चलाएगा गाड़ी, सिखा दें तेरे को। ये क्या करेगा हैं? ऊपर बैठा।
ਸ਼ਾਬਾਸ਼ ਸ਼ਾਬਾਸ਼।
लागे छै नहीं नहीं।
ਬਹੁਤ ਧੁੱਪ ਲੱਗ ਗਈ, ਬਹੁਤ ਧੁੱਪ ਲੱਗ ਗਈ ਬਹੁਤ। ਮਾਂ ਧੁੱਪ ਬਹੁਤ ਲੱਗ ਗਈ ਹੁੰਦਾ ਇਹ। ਦਵਾ ਕੀ ਤਾਂ ਹੋਈ ਫਿਰ ਪਿੱਛੇ।
हाँ, पीछा करो।
ਸਿੱਧੀ ਜੀ ਕਰਕੇ ਲਾਂਦਾ ਨਾਲੇ ਥੋੜੀ ਜਿਹੀ।
ए, पीछा करता हो। आए खोल ना।
ਰੋਜ਼ਾ ਸਿੱਧੀ ਜੀ ਕਰਕੇ ਲਾਣ ਦੇ।
पीछा करते कि डाला खोल दे।
ਆਣ ਦੇ, ਆਣ ਦੇ, ਆਣ ਦੇ। ਬਸ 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 ਬਸ, ਛੇੜਿਓ ਨਾ, ਛੇੜਿਓ ਨਾ, ਛੇੜਿਓ ਨਾ, ਛੇੜੇ ਨਾ ਵੀ। थोड़ा मारे करो टक, जब पता कि ज्यादा गिरेगा थोड़ा मारे करो, इतना बड़ा टक ना मारे कर।
ਚੱਲ ਗਿਆ, ਚੱਲ ਗਿਆ ਬਾਈ। ਯਾਰ ਧੁੱਪ ਬਹੁਤ ਲੱਗ ਗਈ ਸਵੇਰੋਂ ਤਾਂ ਬਹੁਤ ਨਰਮ ਤੇ ਦੋ ਟਰੈਕਟਰਾਂ ਗੇਲੇ ਦਿਆ ਗੇੜਾ ਸਵੇਰੋਂ ਗਿੱਲੇ ਜੇ ਮੈਂ। ਇਹ ਦੇਖੋ ਉਰੇ ਨੂੰ ਗਿੱਲਾ ਥਿੰਦ ਵਾ ਟਾਇਰ। ਫਿਰ ਉੱਥੇ ਉਸ ਮਾ ਤਾਂ ਮਿੱਟੀ ਦੀ ਖਿੱਚੀ ਵੀ, ਤਾਂ ਕਰਕੇ ਗੱਡ ਗਈ ਸਵੇਰੋਂ। ਕਿਉਂ ਦੇਖਿਆ ਮੈਂ ਜਦ ਮਿੱਟੀ ਖਿੱਚੀ ਵੀ ਤੀ ਨਾ ਬਾਈ, ਬਹੁਤ ਜ਼ਿਆਦਾ ਡੂੰਘਾ ਖੱਡਾ ਤਾ, ਇੱਕੇ ਥੌੜ ਤੇ ਕਰਾ ਭਰ ਭਰ ਕੇ ਖਿੱਚੇ ਵੇ ਤੇ, ਤਾਂ ਕਰਕੇ ਉੱਥੇ ਟਾਇਰ ਬੈਠ ਗਿਆ। ਫਿਰ ਕੁਛ ਫੋਰ ਬਾਈ ਫੋਰ ਨਹੀਂ ਤਾਂ ਹੈ ਲਾਇਆ ਵਾ ਗੇਅਰ। ਗਿਰਾ ਦੇ, ਗਿਰਾ ਦੇ, ਗਿਰਾ ਦੇ। ਜੇ ਮੈਂ ਲਾਈ ਬਾਈਕ। ਚਲੋ ਦੋ ਫਾਂਟਾਂ ਲੱਗ ਜਾਏਗੀ ਸਮਝ ਬਾਈ। ਦੂਆ ਘੇਰਾ, ਇੱਕ ਘੇਰਾ ਲਾਇਆ ਹੀ ਹਾਂ ਚ ਗਿਰਦੇ ਨੂੰ, ਦੂਆ ਘੇਰਾ ਚੱਲ ਰਿਹਾ। ਹੋ ਗਈ ਖਾਲੀ, ਬਸ ਇੱਕ ਗੇੜਾ ਲੱਗ ਜੂਗਾ ਸੀਰਾ। ਬਾਕੀ ਰੇ ਵੀ ਪੂਰਾ ਗਿਰ ਰਿਹਾ ਐਨ ਵਧੀਆ। ਬਾਈ ਇੱਕ ਟਰਾਲੀ ਹੋਰ ਗਿਰੂਗੀ, ਬਾਕੀ ਇਸਕਾ ਰਹਿ ਜਾਣਾ ਹਲੇ ਕੰਮ ਅੱਧੀ ਕੁ ਟਰਾਲੀ ਦਾ ਹੋਰ, ਇੱਕ ਟਰਾਲੀ ਮੈਂ ਤਾਂ ਨਹੀਂ ਸਰਦਾ। ਟਰੈਕਟਰ ਚੱਲ ਰਿਹਾ ਤੀਏ ਦੇ ਲੋਮਾ ਕਿ ਪੰਜ ਬੰਦੇ ਛੇ ਬੰਦੇ ਤਾਰ ਰਹੇ। ਇਸ ਕਰਕੇ ਪੂਰਾ ਰੇਹ ਗਿਰ ਰਿਹਾ, ਨਹੀਂ ਤਾਂ ਫਿਰ ਆਪਾਂ ਪਹਿਲਾਂ ਜਿਸ ਤਰ੍ਹਾਂ ਚਾਰ ਬੰਦੇ ਹੋਏ ਤੇ ਦੂਏ ਕਿਲੋ ਮਾ ਪਾਲੇ ਕਰਾਂ ਤੇ ਪਹਿਲਾਂ ਪਹਿਲਾਂ ਤੀਏ ਕਿਲੋ ਮਾ ਇੱਕ ਗੇੜਾ, ਇੱਕ ਡੇਢ ਗੇੜਾ, ਉਸਕੇ ਬਾਅਦ ਫਿਰ ਆਪਾਂ ਦੂਆ ਕੇ ਦੂਆ ਲੋਹ ਪਾ ਦੇ ਕਰਾਂ ਤੇ। ਹੋ ਗਈ ਖਾਲੀ। ਲਓ ਜੀ ਆਪਾਂ ਪਹੁੰਚ ਗਏ ਖੇਤ ਆਪਾਂ ਕਿਤੇ ਮੋਟਰਸਾਈਕਲ ਤੇ। ਸੇ ਸੁਖਮਨ ਲਿਆ ਰਿਹਾ ਟਰਾਲੀ, ਦੇਖੋ ਉਹ ਆ ਰਿਹਾ ਸੜਕ ਪਰ। ਜ਼ੂਮ ਕਰਕੇ ਦਿਖਾਈਏ ਤੁਹਾਨੂੰ।
ਪੰਜ ਛੇ ਕਿੱਲੇ ਦੂਰ ਹੈ। ਜ਼ੂਮ ਕਰਕੇ ਐਂ ਲੱਗ ਰਿਹਾ ਜਣੋ ਨੇੜੇ ਹੀ ਆ ਗਿਆ। ਦੇਖ ਲਓ ਬਈ, ਇਹ ਦੇਖੋ ਕਿੰਨੀ ਦੂਰ ਹੈ, ਇੰਨੀ ਦੂਰ ਹੈ, ਦੇਖ ਲਓ। ਖਾਲੀ ਜੀ ਹੋਈ ਵੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਖੋਲੋ, ਖੋਲੋ, ਦਮਾ ਦਮ ਸਿੱਧੀ ਜਾਣ ਦੇ। ਬਸ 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 ਬਸ, ਠੀਕ ਹੈ। ਖੋਲੋ, अंदर दबा के रख, नहीं तो फंस जाएगा कुंडी फिर।
बस नहीं फंसता है ये ज्यादा।
हाँ, आराम से, आराम से छोड़ना। चलो चलो दादा।
ਗੇਰ ਦਾ, ਗੇਰ ਦਾ, ਗੇਰ ਦਾ।